ਲਗਾਤਾਰ ਪੰਜਾਬ ਦੇ ਵਿੱਚ ਅਲੱਗ-ਅਲੱਗ ਨੰਬਰਾਂ ਤੋਂ ਥ੍ਰੈਟ ਕਾਲਾਂ ਦੀਆਂ ਜੋ ਫਿਰੌਤੀਆਂ ਮੰਗੀਆਂ ਜਾ ਰਹੀਆਂ, ਜਿਸ ਦੇ ਵਿੱਚ ਅੱਜ ਜਲੰਧਰ ਪੁਲਿਸ ਵੱਲੋਂ ਵੀ ਇੱਕ ਵੱਡੀ ਕਾਮਯਾਬੀ ਕੀਤੀ ਗਈ। ਇੱਕ ਬਿਜ਼ਨਸਮੈਨ ਨੂੰ 2 ਕਰੋੜ ਦੀ ਫਿਰੌਤੀ ਮੰਗੀ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਕੋਲ ਕੰਪਲੇਂਟ ਆਉਂਦੀ ਹੈ। ਉਸ ਦੇ ਵਿੱਚ ਕੰਪਲੇਂਟ ਦੇ ਵਿੱਚ ਕੀ ਮਾਮਲਾ ਆਉਂਦਾ, ਇਸ ਦੇ ਸਾਡੇ ਨਾਲ ADCP 2 ਦਿੱਤੇ ਜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। 2 ਕਰੋੜ ਦੀ ਫਿਰੌਤੀ ਮੰਗੀ ਗਈ ਸੀ, ਥ੍ਰੈਟ ਕਾਲ ਆਉਂਦੀ ਹੈ, ਜਿਸ ਦੇ ਵਿੱਚ ਇਹ ਕੀ ਮਾਮਲਾ ਕੀ ਹੈ?
ਆ ਜਿਹੜਾ ਮਾਮਲਾ ਹੈਗਾ ਕਿ ਇੱਕ ਥ੍ਰੈਟ ਕਾਲ ਆਇਆ ਸੀ ਲੰਡਾ ਹਰੀਕੇ ਦੇ ਨਾਮ ਤੇ। ਕੋਈ ਬੰਦੇ ਨੇ ਸ਼ਹਿਰ ਦੇ ਬਿਜ਼ਨਸਮੈਨ ਨੂੰ ਫਿਰੌਤੀ ਦੇ ਕਿਹਾ ਸੀ। ਉਹਨਾਂ ਨੇ ਕਿਹਾ ਸੀ ਕਿ ਬਈ 2 ਕਰੋੜ ਰੁਪਏ ਜਿਹੜਾ ਹੈਗਾ ਉਹਨਾਂ ਨੇ ਡਿਮਾਂਡ ਕੀਤੀ ਸੀਗੀ। ਅਸੀਂ ਜਿਹੜਾ ਹੈਗਾ ਉਹਦੇ 'ਚ ਪਰਚਾ ਦਰਜ ਕਰਕੇ ਜਿਹੜੇ ACP cantt ਸਾਹਿਬ ਹੈ, ਉਹਨਾਂ ਨੇ ਬੜਾ ਹੀ ਇਹ ਟੀਮ ਐਫਰਟਸ ਨਾਲ ਬੜੇ ਹੀ ਚੰਗੇ ਤਰੀਕੇ ਨਾਲ ਇਸ ਨੂੰ ਸੋਲਵ ਕਰ ਲਿਆ। ਇਹਦੇ 'ਚ ਅਸੀਂ ਇੱਕ FIR number 36 386 506 ਦਾ ਅਸੀਂ ਰਜਿਸਟਰ ਕਰਤਾ ਹੈਗਾ। ਇਹਦੇ 'ਚ ਦੋ ਬੰਦੇ ਹੈਗੇ, ਰਣਜੋਤ ਸਿੰਘ, ਮੱਖਣ ਸਿੰਘ, ਇਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ ਸੀ। ਜਿਹੜਾ ਰਣਜੋਤ ਸਿੰਘ ਹੈ, ਉਹ UK 'ਚ ਰਹਿੰਦਾ ਹੈ, ਥ੍ਰੈਟ ਕਾਲ ਉਹਨੇ ਕੀਤੀ ਸੀ। ਜਿਹੜਾ ਮੱਖਣ ਸਿੰਘ ਹੈ, ਉਹਦਾ ਪਿਓ ਹੈਗਾ। ਤੋ ਇਹਨਾਂ ਦਾ ਦੋਨਾਂ ਦਾ ਇਨਵੋਲਵਮੈਂਟ ਐਜ਼ ਆਫ ਨਾਓ ਸਾਹਮਣੇ ਆਇਆ, ਤੋ ਅਸੀਂ ਮੱਖਣ ਸਿੰਘ ਨੂੰ ਅਰੈਸਟ ਕਰ ਲਿਆ ਹੈਗਾ। ਬਾਕੀ ਅਸੀਂ ਜਿਹੜਾ ਰਣਜੋਤ ਸਿੰਘ ਦੇ ਲਈ ਅਸੀਂ ਅਰੈਸਟ ਕਰ ਲਿਆਂਗੇ। ਬਾਕੀ ਜਿਹੜੀ ਪ੍ਰੋਸੀਡਿੰਗ ਹੈ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋਣੀ ਹੈ, ਅਸੀਂ ਉਸ ਤਰੀਕੇ ਨਾਲ।
ਕਿੱਦਾਂ ਇਹਨਾਂ ਦਾ ਰਾਬਤਾ ਬਣਿਆ, ਨੰਬਰ ਕਿੱਦਾਂ ਮਿਲਿਆ ਇਹਨਾਂ ਨੂੰ, ਕਿੱਦਾਂ ਇਹਨਾਂ ਦਾ?
ਦੇਖੋ, ਨੰਬਰ ਇਹ ਤਾਂ ਸਬਜੈਕਟ ਟੂ ਇਨਵੈਸਟੀਗੇਸ਼ਨ ਹੈ ਕਿ ਉਹਨੇ ਕੀ ਨੰਬਰ ਲਿਆ ਸੀ, ਕਿ ਕਿੱਦਾਂ ਨੰਬਰ ਲਿਆ ਸੀ, ਉਹ ਕਿੱਦਾਂ ਉਹਨੇ ਕੀ ਉਹਦਾ ਉਹ ਸੀ। ਬਟ ਇਹਦੇ 'ਚ ਮੋਟਿਵ ਬੜਾ ਕਲੀਅਰ ਹੈ ਕਿ ਉਹਨੇ ਜਿਹੜਾ ਹੈਗਾ ਥ੍ਰੈਟ ਦੇ ਕੇ ਉਹਨੇ ਪੈਸੇ ਐਕਸਟੋਰਟ ਕਰਨੇ ਸੀ।
ਕਿ ਇਹ ਕਿੱਦਾਂ ਦੇਖਿਆ ਜਾਂਦਾ, ਅਲੱਗ-ਅਲੱਗ ਨੰਬਰਾਂ ਤੋਂ ਥ੍ਰੈਟ ਕਾਲਾਂ ਆਉਂਦੀਆਂ ਹੈਗੀਆਂ, ਕਿ ਇਹ ਵੀ ਕਿਹੜੇ ਪੰਜਾਬ ਦੇ ਨੰਬਰ ਤੋਂ ਥ੍ਰੈਟ ਕਾਲ ਆਈ ਹੈ ਜਾਂ ਬਾਹਰਲੇ ਨੰਬਰ ਤੋਂ?
ਇਹ ਜਿਹੜਾ ਨੰਬਰ ਹੈ ਆ, ਬਾਹਰ ਦੇ ਨੰਬਰਾਂ ਤੋਂ ਥ੍ਰੈਟ ਕਾਲ ਆਇਆ ਹੈਗਾ। ਤੁਹਾਨੂੰ ਪਤਾ ਹੈਗਾ ਕਿ ਬਾਹਰੋਂ ਬਾਹਰ ਪੰਜਾਬ ਪੁਲਿਸ we and Jalandhar police ਨੇ ਵੀ ਲਗਾਤਾਰ ਇਸ ਲਈ ਐਡਵਾਈਜ਼ਰੀ ਜਿਹੜੀ ਹੈ ਜਾਰੀ ਕਰਦੀ ਪਈ ਹੈ ਕਿ ਜਿਹੜੇ ਵੀ ਥ੍ਰੈਟ ਕਾਲ ਜਾਂ ਜਿਹੜੇ ਵੀ ਰੈਂਡਮ ਕਾਲ ਜਿਹੜੇ ਆ ਰਹੇ ਹੈਗੇ, ਉਹ ਸਾਨੂੰ ਰਿਪੋਰਟ ਕੀਤੇ ਜਾਣ, ਸੋ that ਅਸੀਂ ਉਹਨਾਂ ਦੇ ਖਿਲਾਫ ਜਿਹੜਾ ਲੀਗਲ ਐਕਸ਼ਨ ਅਸੀਂ ਲਵੇਂ। ਤਾਂ ਉਸੇ ਸੀਰੀਜ਼ 'ਚ ਜਿਹੜਾ ਮਾਨਯੋਗ CP ਸਾਹਿਬ ਦੇ ਨਿਰਦੇਸ਼ਨ ਹੇਠ ਅਸੀਂ ਸਾਡੀ ਟੀਮ ਨੇ ਇੱਕ ਬੜੀ ਕਾਮਯਾਬੀ ਜਿਹੜੀ ਹਾਸਿਲ ਕੀਤੀ ਹੈ, ਕੇਸ ਕਰੈਕ ਕਰ ਲਿਆ।
ਕਿੱਦਾਂ ਇਹਨੇ 2 ਕਰੋੜ ਮੰਗਿਆ? ਇਹਨੇ ਸਮੇਂ ਵੀ ਦਿੱਤਾ ਸੀ ਐਵੇਂ ਇੰਨੇ ਸਮੇਂ ਦੇ ਵਿੱਚ ਸਾਨੂੰ ਇੱਥੇ ਪਹੁੰਚਾਇਆ ਜਾਵੇ, ਕਿਸੇ ਜਗ੍ਹਾ ਦੇ ਵਿੱਚ ਇਹਨੇ ਟਾਈ?
ਦੇਖੋ, ਇਹਨਾਂ ਨੂੰ ਅਭੀ ਤੱਕ ਤੋਂ ਉਹੀ ਡਿਮਾਂਡ ਹੀ ਕੀਤੀ ਸੀਗੀ। ਬਾਕੀ ਜਿਹੜਾ ਹੈਗਾ ਸਬਜੈਕਟ ਟੂ ਇਨਵੈਸਟੀਗੇਸ਼ਨ।
ਤੇ ਇਹਦੇ ਨਾਲ ਹੋਰ ਵੀ ਗੈਂਗ ਹੈ, ਸਿਰਫ ਦੋ ਹੀ ਜਾਣੇ?
ਨਹੀਂ, ਐਜ਼ ਆਫ ਨਾਓ ਤਾਂ ਦੋ ਹੀ ਬੰਦੇ ਦਾ ਇਨਵੋਲਵਮੈਂਟ ਹੈਗਾ। ਬਾਕੀ ਇਨਵੈਸਟੀਗੇਸ਼ਨ 'ਚ ਦੇਖਤੇ ਹਾਂ, ਤਫਤੀਸ਼ ਦੌਰਾਨ ਜਿਹੜਾ ਵੀ ਬੰਦੇ ਦਾ ਇਨਵੋਲਵਮੈਂਟ ਸਾਹਮਣੇ ਆਏਗਾ, ਅਸੀਂ ਉਹਨਾਂ ਨੂੰ ਫਿਰ ਇਸ ਕੇਸ ਦੇ ਵਿੱਚ ਅੱਗੇ ਸ਼ਾਮਿਲ ਪੜਤਾਲ ਵੀ ਕਰਾਂਗੇ। ਮੌਕਾ ਮਿਲਿਆ ਤਾਂ ਜਿਹੜਾ ਹੈ ਅਰੈਸਟ ਕਰਕੇ ਅੱਗੇ ਵੀ।
ਇਹ ਦੋ ਜਾਣੇ ਕਿੱਦਾਂ ਆਪਸ ਚ, ਕੀ ਇਹਨਾਂ ਦਾ ਰਿਸ਼ਤਾ?
ਦੋ ਜਣੇ ਪਿਓ ਪੁੱਤ ਹੈਗੇ, ਦੋ ਜਣੇ। ਹਾਂ, ਜਿਹੜਾ ਬੰਦਾ ਹੈਗਾ ਜਿਹਦੇ ਨੰਬਰ ਤੋਂ ਕਾਲ ਹੋਈ ਹੈ, ਉਹ UK base ਹੈਗਾ। ਉਹਨੇ UK ਤੋਂ ਕਾਲ ਕੀਤੀ ਹੈਗੀ, ਠੀਕ ਹੈ। ਉਹਦਾ ਲਿੰਕ ਫਿਰ ਇੱਥੇ ਐਸਟੈਬਲਿਸ਼ ਹੋਇਆ, ਤੋ
ਇਹ ਕਿਹੜਾ ਯੂਕੇ ਦੇ ਵਿੱਚ ਨੰਬਰ ਤੋਂ ਕਾਲ ਕਰਦਾ, ਕਿ ਉਹਦਾ ਬੇਟਾ ਜਾਂ ਆਪ ਬਾਪ ਉਹਦਾ?
ਜਿਹੜਾ ਉਹ ਬੇਸਿਕਲੀ ਉਹਦਾ ਨੰਬਰ ਇਹਦੇ ਤੇ ਇਨਵੋਲਵਮੈਂਟ ਆਇਆ। ਬਾਕੀ ਜਿਹੜਾ ਕਿਸ ਤਰੀਕੇ ਨਾਲ ਕਾਲ ਕਰ ਰਿਹਾ, ਕਿ ਕਿਹੜੇ ਕਿਹੜੇ ਬੰਦੇ ਹੋਰ ਇਨਵੋਲਵ ਨੇ, ਹੋਰ ਕਿਹੜੇ ਬੰਦੇ ਜਿਹੜੇ ਹੈਗੇ ਇਹਦੇ 'ਚ ਇੱਥੇ ਪਾਰਟੀ ਹੈਗੇ, ਵੈਦਰ ਆਊਟਸਾਈਡ ਆਫ ਇੰਡੀਆ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅਸੀਂ ਛੇਤੀ ਇਸ ਚੀਜ਼ ਨੂੰ ਜਿਹੜਾ ਕਨਕਲੂਡਨ 'ਤੇ ਲਿਆਵਾਂਗੇ।
ਲੋਕਾਂ ਨੂੰ ਤੁਹਾਡੇ ਵੱਲੋਂ, ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੱਦਾਂ ਲਗਾਤਾਰ ਲੋਕਾਂ ਨੂੰ ਥ੍ਰੈਟ ਕਾਲਾਂ ਆਉਂਦੀਆਂ, ਫਰੋਤੀਆਂ ਦੀ ਮੰਗ ਕੀਤੀ ਜਾਂਦੀ ਹੈ, ਹੋਰ ਵੀ ਅਲੱਗ-ਅਲੱਗ ਰਿਸ਼ਤੇਦਾਰੀ ਬਣਾ ਕੇ ਕਿਹੜੀ ਉਹਨਾਂ ਕੋਲੋਂ ਪੈਸੇ ਦੀ ਫਰੋਤੀ ਮੰਗੀ ਜਾਂਦੀ ਹੈ, ਤੁਹਾਡੇ ਵੱਲੋਂ ਕੀ ਅਪੀਲ ਕੀਤੀ?
ਜੀ, ਸਾਡੇ ਵੱਲੋਂ ਇੱਕ ਹੀ ਹੈ ਕਿ ਜਿੱਦਾਂ ਹੀ ਕਿਸੇ ਬੰਦੇ ਨੂੰ ਕੋਈ ਵੀ ਬਾਹਰ ਦੇ ਨੰਬਰੋਂ ਜਾਂ ਇੰਡੀਅਨ ਨੰਬਰ ਤੋਂ ਕੋਈ ਵੀ ਰੈਂਡਮ ਕਾਲ ਜਾਂ ਕਿਸੇ ਵੀ ਤਰੀਕੇ ਦੀ ਕਾਲ ਆਏ ਤਾਂ ਇਮੀਡੀਏਟਲੀ ਜੀ ਪੁਲਿਸ ਨੂੰ ਰਿਪੋਰਟ ਕਰੋ। ਜਿਹੜਾ Punjab Police Grievance Redressal Portal, PGR BDDRS portal ਵੀ ਹੈਗਾ, ਨਾਲੇ 112 ਨੰਬਰ ਵੀ ਹੈਗੇ, ਨਾਲੇ ਸਾਡੇ ਵੱਖ-ਵੱਖ ਹੈ ਜਲੰਧਰ ਪੁਲਿਸ ਕਮਿਸ਼ਨਰੇਟ ਦਾ ਜਿਹੜਾ ਈਮੇਲ ਆਈਡੀ ਹੈਗਾ। ਤੁਸੀਂ ਕਿਹੜੇ ਵੀ ਚੈਨਲ ਤੁਸੀਂ ਅਪਰੋਚ ਕਰ ਸਕਦੇ ਹੋ, ਤੁਸੀਂ ਕੰਸਰਨ ਥਾਣਾ ਵੀ ਤੁਸੀਂ ਜਾ ਕੇ ਇਹਨੂੰ ਰਿਪੋਰਟ ਕਰਾ ਸਕਦੇ ਹੋਗੇ। ਅਸੀਂ ਇਸ ਟਾਈਪ ਦੇ ਕ੍ਰਾਈਮ ਨੂੰ ਦੇ ਪ੍ਰਤੀ ਕਾਫੀ ਸੀਰੀਅਸ ਹੈਗੇ। ਮਾਨਯੋਗ ਸੀਪੀ ਸਾਹਿਬ ਨੇ ਪਹਿਲਾਂ ਵੀ ਕਈ ਵਾਰ ਜਿਹੜਾ ਹੈਗਾ ਜਿਹੜਾ ਕ੍ਰਾਈਮ ਜਦੋਂ ਟਰੇਸ ਹੋਇਆ ਤਾਂ ਉਸ ਚੀਜ਼ ਨੂੰ ਧੁਵਾਇਆ ਹੈਗਾ। ਅਸੀਂ ਸਾਹਿਬ ਦੇ ਜਿਹੜੇ ਹੈਗੇ ਨਿਰਦੇਸ਼ਨ ਹੇਠ ਅਸੀਂ ਉਸ ਚੀਜ਼ ਨੂੰ ਜਿਹਨੂੰ ਹੈ ਅੱਗੇ ਕੰਟੀਨਿਊ ਕੀਤੇ ਹੋਏ ਹੈਗੇ ਔਰ ਜਦੋਂ ਵੀ ਅੱਗੇ ਵੀ ਇਸ ਤਰੀਕੇ ਨਾਲ ਕੋਈ ਵੀ ਹੋਏਗਾ, ਅਸੀਂ ਇਸ ਚੀਜ਼ ਨੂੰ ਸਾਨੂੰ ਜਿਹੜਾ ਵੀ ਇਨਫੋਰਮੇਸ਼ਨ ਸਾਨੂੰ ਦੇਗਾ, ਅਸੀਂ ਉਹਨੂੰ ਉਸ ਤਰੀਕੇ ਨਾਲ ਛੇਤੀ ਤੋਂ ਛੇਤੀ ਇਹਨੂੰ ਟਰੇਸ ਕਰਨ ਦੀ ਕਰਾਂਗੇ।
ਜਿੱਥੇ ਸਰ, ਇੱਕ ਲਾਸਟ ਸਵਾਲ, ਫਾਦਰ ਵੱਲੋਂ ਕਾਲ ਕੀਤੀ ਗਈ ਸੀ ਜਾਂ ਬੇਟੇ ਵੱਲੋਂ ਕੀਤੀ ਗਈ?
ਦੇਖੋ, ਕੋਲ ਬੇਟੇ ਵੱਲੋਂ ਕੀਤੀ ਗਈ ਸੀਗੀ, ਬਟ ਫਾਦਰ the involvement ਹਲੇ ਤੱਕ ਜਿਹੜਾ ਹੈਗਾ ਐਜ਼ ਆਫ now ਸਾਹਮਣੇ ਆਇਆ ਹੈਗਾ, ਤਾਂ ਉਹਨੂੰ ਅਸੀਂ ਜਿਹੜਾ ਹੈਗਾ ਉਹਨੂੰ ਇਸ ਚੀਜ਼ ਦੇ ਕੇਸ ਦੇ ਵਿੱਚ ਨੋਮੀਨੇਟ ਕੀਤਾ।
ਬੇਟੇ ਦੀ ਬੈਕਗ੍ਰਾਉਂਡ ਕੀ ਹੈ? ਸਟੱਡੀ ਕੀਤੀ ਹੈ ਜਾਂ ਇਸਨੇ ਕੋਈ ਟ੍ਰੇਨਿੰਗ ਇਸ ਦੀ ਲਿੱਤੀ ਹੈ? ਇਸ ਦੇ ਦਿਮਾਗ ਦੇ ਵਿੱਚ ਕਿੱਦਾਂ ਆਇਆ ਵੀ ਕਿਹੜੀ ਫੋਨ ਕਰਕੇ?
ਤੇ ਦੇਖੋ, ਉਹ ਤਾਂ ਜਿਹੜਾ ਕੰਸਰਨਡ ਬੰਦਾ ਜਿਹੜਾ ਅਰੈਸਟ ਹੋਏਗਾ, ਉਹ ਤਦ ਹੀ ਬਤਾਏਗਾ ਕਿ ਉਹਨੇ ਉਹਦਾ ਕੀ ਐਕਚੁਅਲੀ ਮਾਈਂਡ 'ਚ ਕੀ ਸੀ। ਅਸੀਂ ਉਹ ਬੰਦੇ ਦਾ ਮਾਈਂਡ ਤੋਂ ਅਸੀਂ ਇੱਥੇ ਬੈਠ ਕੇ ਨਹੀਂ ਪੜ੍ਹ ਸਕਦੇ ਹੈਗੇ।
ਤੇ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ADCP 2 Aditya ਜੀ ਦੇ ਨਾਲ, ਉਹਨਾਂ ਨੇ ਦੱਸਿਆ ਕਿਸੇ ਨੂੰ ਥ੍ਰੈਟ ਕਾਲ ਆਉਂਦੀ ਹੈ ਜਾਂ ਫੇਕ ਕਾਲ ਆਉਂਦੀ ਹੈ ਤੇ ਉਹ ਪੁਲਿਸ ਕਮਿਸ਼ਨਰ ਨੂੰ ਜਾਂ ਪੁਲਿਸ ਦਫ਼ਤਰ ਦੇ ਵਿੱਚ ਕਿਸੇ ਥਾਣੇ ਦੇ ਵਿੱਚ ਜਾ ਕੇ ਆਪਣੀ ਕੰਪਲੇਂਟ ਦਿੱਤੀ ਜਾਵੇ। ਉਸ ਦੇ ਮਾਮਲੇ ਦੇ ਉੱਤੇ ਕਿਹੜੀ ਜਲਦੀ ਕਾਰਵਾਈ ਜੋ ਕੀਤੀ ਜਾਂਦੀ ਹੈ। ਜੋ ਇਹ ਨੰਬਰ ਹੈ, ਬਾਹਰਲੇ ਨੰਬਰਾਂ ਤੇ ਕਾਲ ਆ ਰਹੀ ਹੈ, ਉਸ ਦੇ ਵਿੱਚ ਇੱਕ ਜੋ ਹੈ ਹੁਸ਼ਿਆਰਪੁਰ ਦੇ ਲੋਕ ਨੂੰ ਗ੍ਰਿਫਤਾਰ ਕੀਤਾ ਗਿਆ। ਉਸਨੇ ਬਾਹਰ ਦੇ ਨੰਬਰ ਤੋਂ ਕਾਲ ਕਰਕੇ 2 ਕਰੋੜ ਦੀ ਕਿਹੜੀ ਫਿਰੌਤੀ ਮੰਗੀ ਗਈ, ਜਿਸ ਦੇ ਵਿੱਚ ਪੁਲਿਸ ਨੇ ਜਲਦੀ ਇਸ ਦੇ ਉੱਤੇ ਜੋ ਹੈ ਕੇਸ ਨੂੰ ਹੱਲ ਕੀਤਾ ਗਿਆ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani ਟੀਵੀ।